ਗੱਲ ਹੈ ਯਾਰ ਕੋਈ ਇਹ? ਸਾਡੇ ਉਧਰ ਪਹੇ ਚ ਭੈਣ ਨੇ 1.5-1.5 ਫੁੱਟ ਦੇ ਟੋਏ ਪਏ ਪਏ ਨੇ ਯਾਰ। ਉਧਰ ਮੇਰੀ ਬੇਬੇ ਡੇਪੀ ਕੱਲ ਪਰਸੋਂ। ਸਿਵਿਆਂ ਦੀ ਕੰਧ ਪਤਾ ਤੁਸੀਂ ਕਿੰਨੀ ਕਰਾਈ ਆ? 2-2 ਫੁੱਟ। ਉਧਰ ਭੈਣ ਨੇ ਕੁੱਤੇ ਐ ਛਾਲ ਮਾਰ ਕੇ ਟੱਪ ਜਾਂਦੇ ਨੇ, ਗੰਦ ਪਾਈ ਜਾਂਦੇ ਨੇ ਯਾਰ। ਗਰਾਊਂਡ ਦਾ ਕੰਮ ਤੁਸੀਂ ਤਾਂ ਵਿਚਾਲੇ ਛੱਡਿਆ ਪਿਆਗਾ। ਮੁੰਡੇ ਕੁੜੀਆਂ ਸਾਡੇ ਭੈਣਾਂ ਉੱਥੇ ਕਿੱਥੇ ਭੱਜਣਗੇ ਤੇ ਕਿੱਥੇ ਭੱਜਣ ਜਾਣਾ, ਇਹ ਦੱਸ ਪਹਿਲਾਂ ਤੂੰ। ਪਤਾ ਕਿੰਨਾ ਔਖਾ ਹੁੰਦਾਗਾ ਜਦੋਂ ਉਹਨਾਂ ਨੇ ਪ੍ਰੈਕਟਿਸ ਕਰਨੀ ਹੁੰਦੀ ਹੈਗੀ? ਆਹ ਬੋਤਲ ਜੀ ਨਾ ਧਰ ਇੱਥੇ ਮੁਰੇ ਮੁਰੇ ਠੰਡੇ ਦੀ, ਵੀ ਕਿਤੇ ਮੈਂ ਠੰਡੇ ਤੇ ਐ ਪੀ ਕੇ ਤੇਰਾ ਠੰਡਾ ਹੋ ਜਾਊਗਾ। ਦੋ ਵੀਲਾ ਇੰਜਣ ਹੈ ਇਹ, ਇਹ ਤਾਂ ਹੀ ਚੱਲੀ ਜਾਊਗਾ। ਸਰਪੰਚ, ਤੇਰੇ ਵਰਗੇ ਕੰਮ ਨਾ ਕਿਸੇ ਨੇ ਕਰਾਏ ਨਹੀਂ ਹੋਣੇ ਅੱਜ ਤੱਕ। ਉਹ ਦੇਖ ਲੈ ਟੋਆਂ ਟੂਆਂ ਨੂੰ ਕੀ ਆ ਯਾਰ, ਇਹ ਤਾਂ ਲੋਕ ਤਾਂ ਕਹਿੰਦੇ ਹੁੰਦੇ ਨੇ, ਇਹ ਤਾਂ ਠੇਕਾ ਲਿਆ ਯਾਰ ਸਾਰੇ ਪਿੰਡ ਦਾ ਸਾਰਾ ਕੰਮ ਕਰਨਾ ਹੋਵੇ ਹੈ, ਇਹਦਾ ਕੋਈ ਨਹੀਂ ਚੱਲੀ ਜਾਣਾ ਹੁੰਦਾ। ਨਾਲੇ ਸਿਵਿਆਂ ਦੀ ਕੰਧ ਨੂੰ ਕੀ ਆ ਯਾਰ, ਉੱਥੇ ਕਿਹੜਾ ਭੈਣ ਨੇ ਹਾਥੀ ਟਪਾਉਣੇ ਨੇ ਆਪਾਂ ਨੇ। ਬਹੁਤ ਹੈਗੀ। ਮੈਂ ਤਾਂ ਐਂ ਕਹਿਣਾ ਜਿਹੜੀ 2-2 ਫੁੱਟ ਕਰੀ ਹੈਗੀ, ਉਹ ਵੀ ਢੇੜ ਲਿਆਇਓ ਯਾਰ, ਨਿਵਾਂ ਕੱਢ ਲਿਆ ਉਹਨਾਂ ਦੀਆਂ, ਉਹ ਵੀ ਹੁੰਦਾ ਰੜਾ ਮੈਦਾਨ ਚੱਲਣ ਦੇ ਯਾਰ, ਹੈ ਉੱਥੇ ਕੁਝ ਨਹੀਂ ਹੁੰਦਾ ਹੈਗਾ ਬਾਕੀ। ਨਾਲੇ।